ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਕੋਈ ਗੱਲ ਤੇਰੀ ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਲਾਈਵ ਸ਼ੁਰੂ ਕਰ।
ਡੱਲੇਵਾਲ ਸਾਹਿਬ, ਅੱਜ ਡਿਸਚਾਰਜ ਹੋ ਰਹੇ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਡਿਸਚਾਰਜ ਨਹੀਂ, ਜੇ
ਅੱਛਾ।
ਸਭ ਤੋਂ
ਦਾਖਲ ਹੋਏ ਹੁੰਦੇ ਤਾਂ ਡਿਸਚਾਰਜ, ਰਿਹਾ ਹੋ ਰਹੇ ਨੇ।
ਸਭ ਤੋਂ ਪਹਿਲੀ ਸਮਝਣ ਵਾਲੀ ਗੱਲ ਇਹ ਹੈ ਕਿ ਦੇਖੋ, ਆਪਣੀ ਜਿਹੜੀ ਲੜਾਈ ਤੇਰਾਂ ਫਰਵਰੀ ਤੋਂ ਸ਼ੁਰੂ ਹੋਈ, ਉਹ ਲੜਾਈ ਹੈ ਸਾਡਾ, ਸਾਡੇ ਦੇਸ਼ ਦਾ, ਸਾਡੇ ਸਾਡੀ ਕਿਸਾਨੀ ਦੀ ਦਾ ਫਿਊਚਰ ਬਚਾਉਣ ਵਾਸਤੇ।
ਹਾਂਜੀ।
ਤੋ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਉਸ ਲੜਾਈ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇੱਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਹਾਂ, ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ, ਔਰ ਉਹ ਕੀਤੀ ਸਰਕਾਰ ਨੇ।
ਵਿਕਾਸ, ਡਬਲ ਫਰੇਮ ਰੱਖੀ, ਫਰੇਮ ਖੋਲ ਕੇ ਰੱਖੀ।
ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ, ਬਿਲਕੁਲ ਭਾਜਪਾ ਦੀ ਜਾਂ ਇਹ ਕਹਾਂ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ। ਜਦੋਂ ਸਾਡੀ ਲੜਾਈ ਕੇਂਦਰ ਨਾਲ ਹੈ, ਪੰਜਾਬ ਸਰਕਾਰ ਨਾਲ ਕੋਈ ਰੌਲਾ ਹੀ ਨਹੀਂ, ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ, ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਚੱਕਿਆ, ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ। ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਜਾਂ ਡਿਸਚਾਰਜ ਦੀ, ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਬਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਆਉਣ ਦਿੱਤਾ। ਜਿੱਥੇ ਮੈਨੂੰ ਰੱਖਿਆ ਗਿਆ, ਹਸਪੀਟਲ ਦੇ ਵਿੱਚ ਰੱਖਿਆ, ਹਸਪੀਟਲ 'ਚ ਹੀ ਗਿਆ, ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਗਿਆ।
ਓਕੇ।
ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਹੈ ਜਾਂ ਫਿਰ ਮਤਲਬ ਨਜ਼ਰਬੰਦ ਹੈ? ਸੱਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ, ਲੋਕਾਂ ਦੀ ਸ਼ਕਤੀ ਨੇ ਜਾਂ ਸਾਡੇ ਕਿਸਾਨਾਂ ਦੇ ਦ੍ਰਿੜ ਇਰਾਦੇ, ਜਿੰਨੇ ਕੁ ਕਿਸਾਨਾਂ ਦਾ ਹੌਸਲਾ ਸੀ, ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਦ੍ਰਿੜ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅਨਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ, ਉਹ ਜਾਰੀ ਰਹੇਗਾ। ਦੂਜੀ ਗੱਲ, ਬਥੇਰਾ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟਰੀਟਮੈਂਟ ਦੇ ਦਈਏ ਜੀ, ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ, ਤੁਹਾਡਾ ਬਲੱਡ ਲੈ ਲਈਏ, ਤੁਹਾਡੇ ਟੈਸਟ ਕਰ ਲਈਏ ਜੀ, ਤੁਹਾਡਾ ਫਲਾਂ ਕਰ ਲਈਏ, ਝੌਂਕਾ ਕਰ ਲਈਏ। ਲੇਕਿਨ ਮੇਰੀ ਇੱਕੋ ਗੱਲ ਸੀਗੀ ਕਿ ਦੇਖੋ, ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ, ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਔਰ ਜਿੰਨੀ ਤੱਕ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ, ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ।
ਔਰ ਉਹਦੇ ਚੋਂ ਅਸੀਂ ਦ੍ਰਿੜ ਇਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟਰੀਟਮੈਂਟ, ਨਾ ਕੋਈ ਚੈੱਕਅਪ, ਨਾ ਕੁਛ ਨਹੀਂ, ਔਰ ਪੁਲਿਸ ਦੀ ਕਸਟਡੀ 'ਚ ਰਹੇ ਆ। ਤੁਸੀਂ ਦੇਖਿਆ ਹੋਵੇਗਾ, ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ? ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਖਿਆਲ ਹੈ ਬਹੁਤ ਸਾਰੇ ਪੱਤਰਕਾਰ ਵੀ ਮੇਰੇ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ ਨਾ।
ਡੱਲੇਵਾਲ ਸਾਹਿਬ, ਕੋਈ ਮੈਡੀਸਨ ਉਸ ਦੌਰਾਨ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਦਿੱਤੀ ਹੋਵੇ, ਦੋ ਤਿੰਨ ਦਿਨ ਤੁਸੀਂ ਕੋਈ?
ਨਹੀਂ, ਮੈਡੀਸਨ ਦਾ ਮਤਲਬ ਹੀ ਨਹੀਂ ਹੈ, ਕੋਈ ਮੈਡੀਸਨ ਨਹੀਂ, ਕੋਈ ਟੈਸਟ ਨਹੀਂ, ਈਵਨ ਕਿ ਬਲੱਡ ਪ੍ਰੈਸ਼ਰ ਦਾ ਵੀ ਚੈੱਕਅਪ ਕਰਨਾ ਤਾਂ ਮਾਮੂਲੀ ਗੱਲ ਹੈ, ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ। ਅਗਰ ਕਰਨ ਦੀ ਵੀ ਗੱਲ ਹੁੰਦੀ, ਅਸੀਂ ਕਰਵਾਉਣਾ ਵੀ ਨਹੀਂ ਸੀਗਾ। ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠੇ ਹਾਂ ਤੇ ਮਰਨ ਵਰਤ ਸਾਡਾ ਮਤਲਬ, ਦੇਖੋ ਦੋ ਗੱਲਾਂ ਨੇ, ਜਾਂ ਤਾਂ ਅਸੀਂ ਅਗਰ ਮਰਨ ਵਰਤ ਦੇ ਦੀ ਇਸ ਲੜਾਈ ਨਾਲ ਅਗਰ ਜਿੱਤ ਕੇ ਐਮਐਸਪੀ ਲੈ ਕੇ ਦੇਤੀ ਤਾਂ ਸਮਝ ਲਓ ਸੌ ਸਾਲ, ਘੱਟੋ ਘੱਟ ਸੌ ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ। ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹੇਗੀ, ਅੰਦੋਲਨ ਜਿਉਂਦਾ ਰਹੇਗਾ। ਸੋ ਸਾਡਾ ਦੋਨੇ ਹੱਥੀਂ ਸਾਡੀ ਜਿੱਤ ਹੈ। ਜੇ ਅਸੀਂ ਲੈ ਜਾਂਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ, ਜੇ ਅਸੀਂ ਸ਼ਹਾਦਤ ਪਾ ਜਾਂਗੇ ਤਾਂ ਵੀ ਸਾਡਾ ਅੰਦੋਲਨ ਕਰਨ ਵਾਲੇ।
ਡੱਲੇਵਾਲ ਸਾਹਿਬ, ਇੱਥੇ ਐਡਮਿਟ ਜਦੋਂ ਕਰਾਇਆ ਜਾਂਦਾ ਵਾ, ਇੱਕ ਕਾਰਡ ਬਣਦਾ ਵਾ, ਕੀ ਤੁਹਾਡਾ ਕਾਰਡ ਬਣਾਇਆ ਗਿਆ ਸੀ ਡੀਐਮਸੀ ਵੱਲੋਂ?
ਨਹੀਂ, ਕੁਛ ਨਹੀਂ ਬਣਾਇਆ ਗਿਆ ਮੇਰਾ ਕਾਰਡ ਕੂੜ ਇੱਥੇ
ਅੱਜ ਮੈਡੀਕਲ ਬੁਲੇਟਿਨ ਜਾਰੀ ਹੋਇਆ ਜੀ, ਅੱਜ
ਪੁਲਿਸ ਵੱਲੋਂ,
ਡੀਐਮਸੀ ਵੱਲੋਂ ਜਾਰੀ ਕੀਤਾ ਗਿਆ।
ਟੀਐਮਸੀ ਵੱਲੋਂ। ਦੇਖੋ, ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ, ਉਹਨਾਂ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ 'ਚ?
ਬਸ ਉਹ ਕਹਿੰਦੇ ਠੀਕ ਹੈ ਜੀ ਡੱਲੇਵਾਲ ਸਾਹਿਬ।
ਬਸ ਡੱਲੇਵਾਲ ਸਾਹਿਬ ਠੀਕ ਹੈ। ਉਹਨਾਂ ਨੂੰ ਮੇਰੇ ਮੇਰੇ ਸਾਹਮਣੇ ਲਿਆਓ, ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ, ਕੀ ਮੇਰਾ ਤੁਸੀਂ ਬੀਪੀ ਚੈੱਕ ਕੀਤਾ, ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ, ਕੀ ਮੇਰੀ ਸ਼ੂਗਰ ਚੈੱਕ ਕੀਤੀ, ਕਿਹੜੀ ਕੀਤੀ ਹੈ? ਦੇਖੋ, ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅਨਸ਼ਨ ਛੱਡ ਦਿਓ, ਤਾਂ ਮੇਰੇ ਵੱਲੋਂ ਇਹ ਸੀਗੀ ਗੱਲ ਕਿ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਹੈ, ਅਨਸ਼ਨ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਪਹਿਲੀ ਗੱਲ। ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਹੈ, ਮੈਂ ਉਹ ਤੁਹਾਡੇ ਪਹਿਲਾਂ ਲਿਆ ਚੁੱਕਿਆ ਧਿਆਨ 'ਚ, ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ, ਉਹਨਾਂ ਪੇਸ਼ੈਂਟਾਂ ਦੇ ਜਿਹੜੇ ਅਟੈਂਡੈਂਟ ਹੈ, ਉਹਨਾਂ ਨੂੰ ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਊ ਨਹੀਂ ਸੀ। ਤੇ ਜੇ ਇੰਨਾ ਕੁਛ ਹੈ ਤਾਂ ਸਮਝੋ ਕਿ ਇਹ ਕੋਈ ਆਪਾਂ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਹੋ ਸਕਦਾ। ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉੱਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ। ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ,
ਡੱਲੇਵਾਲ ਸਾਹਿਬ, ਅੱਜ ਡਿਸਚਾਰਜ ਜਾਂ ਰਿਹਾਈ ਤੁਹਾਡੀ ਜਿਹੜੀ ਹੈਗੀ ਆ, ਤੁਸੀਂ ਕਿਸ ਤਰ੍ਹਾਂ ਦੇ ਦੇ ਕਿਉਂ ਕਿਉਂ ਕੀਤੀ ਜਾ ਰਹੀ ਹੈ? ਇਹ ਕੀ ਕਾਰਨ ਦੱਸਿਆ ਇਹਨਾਂ ਨੇ, ਕੀ ਕਿੱਦਾਂ?
ਦੇਖੋ ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ, ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ, ਔਰ ਉਸ ਚੜ੍ਹਦੀ ਕਲਾ ਨੂੰ ਦੇਖਦਿਆਂ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ, ਉਹ ਮੈਂ ਕਹੂੰਗਾ ਥੁੱਕ ਕੇ ਚੱਟਣਾ ਪਿਆ ਸਰਕਾਰ ਨੂੰ।
ਡੱਲੇਵਾਲ ਸਾਹਿਬ, ਉਹ ਹਾਲਾਤ ਕੀ ਸੀ ਜਦੋਂ ਸਵੇਰੇ ਦੋ ਵੱਜ ਕੇ ਪੰਤਾਲੀ ਮਿੰਟ ਤੇ ਤੁਹਾਨੂੰ ਡਿਟੇਨ, ਉਹ ਹਾਲਾਤ ਕੀ ਸੀ? ਇਕੱਲੇ ਤੁਸੀਂ ਸੀ, ਨਾਲ ਤੁਹਾਡੇ ਨਾਲ ਕਿਸਾਨ ਆਗੂ ਸੀ, ਤੁਸੀਂ ਇਕੱਲੇ ਲਿਆਂਦੇ ਗਏ ਕਿ ਹੋਰਾਂ ਨੂੰ ਵੀ ਲਿਆਂਦਾ ਗਿਆ ਸੀ?
ਨਹੀਂ, ਮੈਂ ਅਸਲ ਦਰਅਸਲ ਪਤਾ ਕੀ ਹੈ, ਦੋ ਢਾਈ ਵਜੇ ਢਾਈ ਵਜੇ ਦਾ ਟਾਈਮ ਸੀ, ਸਾਰੇ ਆਪੋ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ। ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ,
ਇੱਕ ਦਰਵਾਜ਼ਾ ਟੁੱਟਾ ਹੋਇਆ।
ਹਾਂ ਦਰਵਾਜ਼ਾ ਤੋੜਿਆ, ਤੁਸੀਂ ਦੇਖ ਆਏ ਹੋਵੋਗੇ, ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉੱਥੋਂ ਲੈ ਕੇ ਆਂਦਾ ਹੈ। ਔਰ ਉਹ ਜਿਹੜਾ ਕੁਝ ਵੀ ਹੋਇਆ ਉੱਥੋਂ ਪੂਰੇ ਜ਼ਬਰਦਸਤੀ ਢੰਗ ਨਾਲ ਜਿਸ ਤਰੀਕੇ ਨਾਲ ਪੁਲਿਸ ਲੈ ਕੇ ਆਉਂਦੀ ਉਸੇ ਤਰੀਕੇ ਨਾਲ ਲੈ ਕੇ ਆਂਦਾ, ਕੋਈ ਇਹ ਨਹੀਂ ਸੀ। ਲੇਕਿਨ ਇੱਕ ਗੱਲ ਇਹ ਹੈ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਐ ਲੱਗਦਾ ਸੀਗਾ ਕਿ ਸ਼ਾਇਦ ਡੱਲੇਵਾਲ ਨੂੰ ਚੱਕ ਲਾਂਗੇ ਤੇ ਅਨਸ਼ਨ ਅਸੀਂ ਖਤਮ ਕਰ ਦਿਆਂਗੇ, ਲੜਾਈ ਡੈਮੇਜ ਕਰ ਦਿਆਂਗੇ। ਔਰ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸਿੰਘ ਹਰਦੋ ਝੰਡੇ, ਉਹਨਾਂ ਨੇ ਉਸੇ ਦਿਨ ਉਸ ਉੱਥੇ ਮਤਲਬ ਮਰਨ ਵਰਤ ਦੇ ਉੱਤੇ ਬੈਠ ਕੇ ਉਸ ਲੜਾਈ ਨੂੰ ਪੈਰਲਲ ਕਰ ਲਿਆ, ਚਾਲੂ ਕਰ ਲਿਆ, ਜਾਰੀ ਰੱਖ ਲਿਆ, ਕੰਟੀਨਿਊ ਹੈ। ਤਾਂ ਫਿਰ ਸਰਕਾਰਾਂ ਦੀਆਂ ਇਹ ਵੀ ਮਜਬੂਰੀਆਂ ਬਣਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ, ਉਹਦਾ ਉੱਥੇ ਜਾਰੀ ਹੈ, ਇਹਦਾ ਇੱਥੇ ਜਾਰੀ ਹੈ। ਔਰ ਕਿਸਾਨਾਂ ਨੇ ਜਿਹੜੀਆਂ ਕਾਲਾਂ ਦਿੱਤੀਆਂ ਨੇ ਉਹ ਉਦੋਂ ਸਖਤ ਦਿੱਤੀਆਂ।
ਚਲੋ ਅਗਲੀ ਡੱਲੇਵਾਲ ਸਾਹਿਬ,
ਡੱਲੇਵਾਲ ਸਾਹਿਬ, ਹੁਣ
ਅਗਲੀ ਰਣਨੀਤੀ ਕੀ ਹੈ
ਅਗਲੀ
ਤੁਸੀਂ
ਡੱਲਾ ਸਾਹਿਬ ਤੁਹਾਡੀ?
ਅੱਗੇ ਕੀ ਹੈ ਹੁਣ?
ਹੁਣ ਤੁਸੀਂ ਮਰਨ ਵਰਤ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ ਅਹ, ਛੱਡ ਰਹੇ ਹੋ ਆਪਣਾ ਮਰਨ ਵਰਤ?
ਨਹੀਂ, ਮਰਨ ਵਰਤ ਜੇ ਮਰਨ ਵਰਤ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਹੀ ਮਤਲਬ ਚਾਹ ਪੀ ਲੈਂਦੇ, ਹੈਨਾ। ਮਰਨ ਵਰਤ ਜਾਰੀ ਰਹੇਗਾ, ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਲੂਗੀ।
ਡੱਲੇਵਾਲ ਸਾਹਿਬ, ਤੁਹਾਡਾ ਮੈਡੀਕਲ ਬੁਲੇਟਿਨ ਜਿਹੜਾ ਅਸੀਂ ਜਾਰੀ ਕੀਤਾ, ਉਹ ਝੂਠਾ ਗਲਤ ਸੀਗਾ ਜਿਹੜਾ ਤੁਸੀਂ ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਬਿਲਕੁਲ ਝੂਠੇ।
ਕੋਈ ਬਲੱਡ ਚੈੱਕ ਕੀਤਾ ਹੋਵੇ, ਕੋਈ
ਦੱਸਿਆ ਜਾ ਰਿਹਾ ਸ਼ੂਗਰ ਵੀ
ਮੈਂ
ਤੁਹਾਨੂੰ ਕੋਈ ਬਲੱਡ ਪ੍ਰੈਸ਼ਰ, ਕੁਝ ਥਰਮਾਮੀਟਰ ਦੇ ਨਾਲ ਕੁਝ ਨਹੀਂ?
ਵਗੈਰਾ।
ਸਵਾਲ ਸਵਾਲ ਤਾਂ ਇਹੀ ਹੈ
ਇੱਕ ਡਾਕਟਰ
ਪੈਰਾਂ ਕੱਢਦਾ ਉਹਨਾਂ ਦੇ ਉਧਰ ਕਰ ਲਓ ਫਿਰ,
ਕਿ ਜਾਂ ਤਾਂ ਚੰਗੀ ਗੱਲ ਇਹ ਆ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ, ਉਹਨਾਂ ਤੋਂ ਪੁੱਛਾ ਦਿੰਦਾ ਵੀ ਦੱਸ ਵੀ ਕੀ
ਉਹਨਾਂ ਦੇ ਪੈਰਾਂ ਦੇ ਕੱਢਦਾ।
ਡਾਕਟਰ ਆਇਆ ਸੀ ਕਮਰੇ 'ਚ?
ਕੀਤਾ। ਕੋਈ ਕੋਈ ਸੁਣੋ ਮੇਰੀ ਗੱਲ, ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀਗਾ ਰੱਖਿਆ ਸਾਨੂੰ, ਕੋਈ ਕਿਸੇ ਤਰ੍ਹਾਂ ਦਾ ਚੈੱਕਅਪ, ਕੋਈ ਬਲੱਡ ਲੈਣਾ, ਈਵਨ ਕਿ ਥੋੜ੍ਹਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ ਸ਼ੂਗਰ ਲੈਵਲ ਚੈੱਕ, ਜਾਂ ਮਤਲਬ ਬੀਪੀ ਚੈੱਕ ਤਾਂ ਇੱਥੋਂ ਹੀ ਹੋ ਜਾਂਦਾ ਵੀ ਬੀਪੀ ਕਿੰਨਾ ਹੈ।
ਸ਼ੂਗਰ, ਹਾਂਜੀ ਜੀ।
ਕੋਈ ਕਿਸੇ ਕਿਸਮ ਦਾ ਚੈੱਕਅਪ ਨਹੀਂ ਨਾ ਕਰਨ ਦੇਣਾ ਸੀ।
ਨਾਲੇ ਤਾਂ ਇਹ ਕਹਿ ਰਹੇ ਸੀ ਕਿ ਡੱਲੇਵਾਲ ਸਾਹਿਬ ਦਾ ਸ਼ੂਗਰ ਲੈਵਲ ਫਲਕਚੁਏਟ ਕਰ ਰਿਹਾ।
ਤੇ ਡਾਕਟਰ ਆਏ ਸੀ ਸਰ ਤੁਹਾਡੇ ਕੋਲ?
ਨਹੀਂ ਕਾਹਤੋਂ ਖਬਰਾਂ ਕਾਹਤੋਂ ਕਹੀ ਜਾਂਦੇ ਆ ਮਤਲਬ ਬਾਹਰ ਮੇਰਾ ਮੇਰਾ ਚੈੱਕਅਪ ਹੀ ਨਹੀਂ ਹੋਇਆ, ਮੇਰਾ ਚੈੱਕਅਪ ਹੀ ਨਹੀਂ ਹੋਇਆ।
ਅੱਛਾ, ਮਨਦੀਪ ਮਨਦੀਪ ਸਿੱਧੂ।
ਦੇਖੋ ਡਾਕਟਰ ਦਾ ਡਾਕਟਰ ਦਾ ਜਿਹੜੇ ਮੈਂ ਵਾਰਡ 'ਚ ਆ ਉੱਥੇ ਡਾਕਟਰ ਤਾਂ ਬਹੁਤ ਫਿਰਦੇ ਆ, ਲੇਕਿਨ ਆਉਂਦੇ ਰਹੇ, ਲਿਆਉਂਦੇ ਰਹੀ ਆ, ਮਤਲਬ ਪ੍ਰਸ਼ਾਸਨਿਕ ਅਧਿਕਾਰੀ ਲਿਆਉਂਦੇ ਰਹੇ ਨੇ ਕਿ ਜੀ।
ਅੱਛਾ, ਏਡੀਜੀਪੀ ਸਾਹਿਬ ਦਾ ਇਹ ਆਖਣਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ।
ਇੱਥੇ ਆ ਜਾਓ ਭਾਜੀ।
ਦੇਖੋ ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ, ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ, ਜ਼ਬਤ ਕਰਨ ਦੀ ਕੋਈ ਤੁਕ ਨਹੀਂ ਬਣਦੀ ਸੀ। ਸੈਕੰਡ ਇਸ਼ੂ ਕਿ ਉਹਦਾ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਐਸੇ ਹੋਰ ਪੇਸ਼ੈਂਟ, ਉਹਨਾਂ ਦੇ ਅਟੈਂਡੈਂਟ ਹੈ, ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਿਜਾਣ ਦਿੱਤੇ, ਤਾਂ ਫਿਰ ਇਹ ਚੋਂ ਕੀ ਕੱਢੋਗੇ? ਅੱਜ ਅੱਜ ਦੀ ਸੁਣ ਲਿਓ, ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ, ਛੋਟੇ
ਤੁਹਾਡੇ ਪੋਤੇ ਨੇ ਸ਼ਾਇਦ।
ਤੁਹਾਡੇ ਪੋਤੇ ਨੇ ਪਾਇਆ।
ਉਹਨੇ, ਹਾਂ, ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ, ਉਹ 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 ਮੈਨੂੰ ਵਿਖਾ ਬੈਠੀ ਵੀ ਬਾਪੂ ਆ ਆ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਹੈ।
ਹੂੰ
ਤੋ ਉਹ ਇੰਨੀ ਗੱਲ 'ਚ ਹੀ ਉਹ ਵਿਚਾਰੀ ਨੂੰ ਮਤਲਬ ਉਹਦੀ ਖਿਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇਵਾਲ ਨੂੰ ਇਹ ਕਿਉਂ ਵਿਖਾਇਆ।
ਅੱਛਾ
ਹੂੰ
ਤੋ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ, ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹਨੂੰ ਸਾਨੂੰ ਡਿਟੇਨ ਕੀਤਾ ਹੋਇਆ ਸੀ।
ਡੱਲੇ ਸਾਹਿਬ ਡੱਲੇ ਸਾਹਿਬ ਕੇਂਦਰ ਸਰਕਾਰ ਨਾਲ ਲੜਾਈ ਆ, ਵਿੱਚ ਪੰਜਾਬ ਸਰਕਾਰ ਦੀ ਇਨਵੋਲਵਮੈਂਟ ਨੂੰ ਤੁਸੀਂ ਹੁਣ ਕਿਸ ਤਰ੍ਹਾਂ ਦੇ ਦਿਓ ਤੁਹਾਨੂੰ?
ਦੇਖੋ, ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਹੈ।
ਹੂੰ
ਸਾਡੀ ਪੰਜਾਬ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਿਤੈਸ਼ੀ ਹਾਂ। ਅਸੀਂ ਇਹ ਜਿਹੜੀ ਲੜਾਈ ਲੜ ਰਹੇ ਹਾਂ, ਪੰਜਾਬ ਦੇ ਹਿੱਤ ਲਈ ਲੜ ਰਹੇ ਹਾਂ। ਅਗਰ ਐਮਐਸਪੀ ਬਣੇ ਬਣੇਗੀ, ਕਿਸਾਨ ਆਪਣੇ ਆਪ ਡਾਈਵਰਸੀਫਿਕੇਸ਼ਨ ਕਰਨਗੇ। ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਹੈ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਹੈ, ਸਾਰੇ ਪੰਜਾਬ ਲਈ ਖਤਰਾ ਹੈ ਨਾ, ਉਹ ਇਕੱਲੇ ਕਿਸਾਨਾਂ ਲਈ ਨਹੀਂ, ਹਰ ਇੱਕ ਵਰਗ ਲਈ ਖਤਰਾ ਹੈ। ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ, ਸਾਨੂੰ ਐਮਐਸਪੀ ਮਿਲੇ, ਦੂਜੀਆਂ ਕ੍ਰੌਪਸ ਅਸੀਂ ਲਾਈਏ, ਝੋਨਾ ਛੱਡੀਏ, ਪਹਿਲੇ ਨੰਬਰ ਤੇ ਪਾਣੀ ਬਚੇਗਾ, ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖਹਿੜਾ ਛੁੱਟੇਗਾ, ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ, ਅਸੀਂ ਅੱਸੀ ਪਰਸੈਂਟ ਬਿਜਲੀ ਸਰਪਲਸ ਕਰ ਦਿਆਂਗੇ, ਸਿਰਫ ਵੀਹ ਪਰਸੈਂਟ ਨਾਲ ਅਸੀਂ ਖੇਤੀ ਕਰ ਲਾਂਗੇ। ਤਾਂ ਉਹ ਸਾਰੀਆਂ ਗੱਲਾਂ, ਔਰ ਉਹਦੇ ਨਾਲ ਇਕੱਲਾ ਇਹ ਨਹੀਂ ਹੋਣਾ, ਅਗਰ ਕਿਸਾਨ ਸਮਰੱਥ ਹੋਏਗਾ, ਅਗਰ ਕਿਸਾਨ ਸਮਰੱਥ ਹੋਏਗਾ ਤਾਂ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ, ਔਰ ਜਿਹੜਾ ਸਮਾਨ ਅਸੀਂ ਬਾਜ਼ਾਰ 'ਚੋਂ ਖਰੀਦਾਂਗੇ ਉਹ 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 ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪਏਗੀ। ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਤਾਂ ਦੇਸ਼ ਦੀ ਜੀਡੀਪੀ ਨੂੰ ਦੇਸ਼ ਦੀ ਜੀਡੀਪੀ ਨਹੀਂ ਅਪ ਕਰੇਗੀ।
ਧੋਨੀ ਥੋੜਾ ਪਿੱਛੇ ਕਰ ਲਾ ਬਜਾ। ਅੱਛਾ ਡੱਲੇਵਾਲ ਸਾਹਿਬ, ਖਨੌਰੀ ਕਦੋਂ ਜਾ ਰਹੇ ਹੋ? ਅੱਜ ਇੱਥੋਂ ਖਨੌਰੀ, ਇੱਥੋਂ ਸਿੱਧੇ ਖਨੌਰੀ ਜਾਓਗੇ?
ਆ ਬਸ ਇੱਥੋਂ ਸਿੱਧੇ ਖਨੌਰੀ, ਇੱਥੋਂ ਸਿੱਧੇ ਖਨੌਰੀ ਉਸੇ ਸਟੇਜ ਤੇ ਬੈਠ ਜਾਣਾ।
ਪੰਧੇਰ ਸਾਹਿਬ, ਹੁਣ ਉੱਥੇ ਕੀ ਇੰਤਜ਼ਾਮ, ਤੁਸੀਂ ਥੋੜਾ ਦੱਸ ਦਿਓ
ਦੋ ਮਿੰਟ ਯਾਰ,
ਤੇ ਦੇਖੋ
ਕੀ ਕਿਸ ਤਰ੍ਹਾਂ। ਹਾਂ,
ਪਹਿਲੇ ਉਹ ਸਵਾਲ ਕਰ ਰਹੇ।
ਦੇਖੋ ਦੇਖੋ
ਖਨੌਰੀ ਜਾ ਕੇ, ਖਨੌਰੀ ਜਾ ਕੇ ਕੀ ਅ, ਅਗਲਾ ਸਟੈਪ ਹੋਊਗਾ? ਸਿੱਧਾ ਤੁਸੀਂ ਉਸੇ ਸਟੇਜ ਤੇ ਬੈਠੋਗੇ?
ਭੁੱਖ ਹੜਤਾਲ ਕਹਿੰਦੇ ਪਏ ਆ।
ਮੈਂ ਕਹਿੰਦਾ ਵੀ ਦੇਖੋ, ਬਾਕੀ ਗੱਲ ਪੰਧੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ। ਮੇਰੇ ਇੱਕੋ ਹੀ ਗੱਲ ਹੈ ਕਿ ਮਰਨ ਵਰਤ ਜਾਰੀ ਹੈ, ਇਹੀ ਮਰਨ ਵਰਤ ਰੈਗੂਲਰ ਉੱਥੇ ਜਾ ਕੇ ਸਟੇਜ ਤੇ ਬੈਠ ਕੇ ਸ਼ੁਰੂ ਹੈ।
ਸਰ, ਉਸੇ ਦਿਨ ਹੀ ਪੰਜਾਬ ਪ੍ਰਧਾਨ ਨੇ ਰੋਡ ਸ਼ੋਅ ਕੱਢਣਾ ਸੀ, ਉਸੇ ਦਿਨ ਹੀ ਤੁਹਾਨੂੰ ਚੱਕਿਆ ਗਿਆ, ਕਾਰਨ ਕੀ ਹੈ? ਉਸੇ ਦਿਨ ਹੀ ਚੱਕਿਆ ਗਿਆ, ਉਸੇ ਦਿਨ ਹੀ ਰੋਡ ਸ਼ੋਅ ਕੱਢਿਆ ਗਿਆ, ਲੱਗਦਾ ਵੀ ਰੋਡ ਸ਼ੋਅ ਦੇ ਨਾਲ ਕੋਈ ਤਲੁਕਾਤ ਸੀ?
ਨਹੀਂ, ਇਹ ਚਲੋ ਇਹ ਤਾਂ ਉਹਨਾਂ ਦੀਆਂ ਪੋਲੀਟੀਕਲੀ ਗਿਣਤੀਆਂ ਮਿੰਤੀਆਂ। ਮੈਂ ਤਾਂ ਇਹ ਕਹੂੰਗਾ ਕਿ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਪੰਜਾਬ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਵਾਲੀ ਗੱਲ ਕੀਤੀ ਹੈ ਅਗਰ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰਨਗੇ।
ਪੰਧੇਰ ਸਾਹਿਬ, ਥੋੜਾ ਜ਼ਿਕਰ ਕਰ ਦਿਓ ਹੁਣ ਉੱਥੇ ਕੀ।
ਦੇਖੋ ਦੇਖੋ ਦੋਵਾਂ ਫੋਰਮਾਂ ਨੇ ਜਿਹੜਾ ਫੈਸਲਾ ਕੀਤਾ ਸੀ ਵੀ ਕੱਲ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਦਾ ਘਿਰਾਓ ਕਰਨਾ ਵਾ, ਜਿਵੇਂ ਸਾਡੇ ਦੋ ਐਲਾਨ ਚੰਡੀਗੜ੍ਹ ਦੀਆਂ ਦੋਵਾਂ ਪੀਸੀਆਂ 'ਚ ਹੋ ਚੁੱਕੇ ਸੀਗੇ, ਇਕੇਰਾ ਉਹਨੂੰ ਤੋੜਨ ਵਾਸਤੇ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਸੀ। ਜਦੋਂ ਪੰਜਾਬ ਸਰਕਾਰ ਨੂੰ ਲੱਗਾ ਵੀ ਪੂਰੇ ਪੰਜਾਬ ਅੰਦਰ, ਦੇਸ਼ ਅੰਦਰ ਚੁੱਲ੍ਹੇ ਚੁੱਲ੍ਹੇ ਤੇ ਗੱਲ ਜਾ ਰਹੀ ਆ, ਲੋਕ ਗੱਲ ਦੇਖ ਰਹੇ ਆ ਤੇ ਲੋਕਾਂ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ, ਪੋਲੀਟੀਕਲ ਹਾਕਮ ਆਪ ਦਾ ਨੁਕਸਾਨ ਦੇਖਦੇ ਹੁੰਦੇ। ਜਦੋਂ ਉਹਨਾਂ ਨੂੰ ਵੇਖਿਆ ਵੀ ਇਹਨਾਂ ਦਾ ਚੁੱਕਣ ਵਾਲਾ ਜਿਹੜਾ ਏਜੰਡਾ ਉਹ ਫੇਲ ਹੋ ਗਿਆ ਤਾਂ ਉਹਨਾਂ ਨੂੰ ਇਹਦਾ ਸਿਆਸੀ ਨੁਕਸਾਨ ਹੋਊਗਾ, ਸਰਕਾਰ ਫਿਰ ਪਛਾਂ ਮੁੜੀ। ਪਛਾਂ ਮੁੜ ਕੇ ਅੱਜ ਜਿਹੜੀ ਖਨੌਰੀ ਤੇ ਮੀਟਿੰਗ ਹੋਈ ਆ, ਅਫਸਰ ਸਾਹਿਬਾਨ ਗਏ, ਦੋਵੇਂ ਫੋਰਮਾਂ ਦੇ ਲੀਡਰ ਗਏ, ਉਹਦੇ 'ਚ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਵਾ ਡੱਲੇਵਾਲ ਸਾਹਿਬ ਨੂੰ ਉਹਨਾਂ ਜਿਹੜਾ ਰਿਹਾ ਕਰਾਂਗੇ। ਤੋ ਇਹ ਬੰਦੀ ਬਣਾ ਕੇ ਰੱਖਿਆ ਸੀ ਔਰ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ। ਇਹ ਪੰਜਾਬ ਦੇ ਲੋਕਾਂ ਦੀ ਜਿੱਤ ਆ, ਦੇਸ਼ ਦੇ ਲੋਕਾਂ ਦੀ ਜਿੱਤ ਆ, ਦੇਸ਼ ਦੇ ਲੋਕਾਂ ਦਾ ਦਬਾਅ ਆ, ਪੰਜਾਬੀਆਂ ਦਾ ਦਬਾਅ ਆ ਵੀ ਪੂਰੇ ਪੰਜਾਬ ਨੇ ਇਕਮੁੱਠ ਹੋ ਕੇ ਆਵਾਜ਼ ਚੁੱਕੀ। ਹਰ ਘਰ 'ਚ ਤੁਸੀਂ ਚਲੇ ਜਾਓ, ਗੱਲਬਾਤ ਚੱਲਦੀ ਸੀ ਵੀ ਕਿਸਾਨ ਆਗੂ ਰਾਤ ਦੇ ਵਿੱਚ ਕਿਉਂ ਚੱਕ ਕੇ ਲੱਗੇ। ਤਾਂ ਹੁਣ ਜਦੋਂ ਡੱਲੇਵਾਲ ਸਾਹਿਬ ਖਨੌਰੀ ਚਲੇ ਜਾਣਗੇ, ਜਿਹੜੇ ਕਾਰਜ ਵਾਸਤੇ ਮੁੱਖ ਮੰਤਰੀ ਸਾਹਿਬ ਰਿਹਾਇਸ਼ ਦੀ ਘਿਰਾਓ ਕਰਨਾ ਸੀ, ਜਦੋਂ ਡੱਲੇਵਾਲ ਸਾਹਿਬ ਖਨੌਰੀ ਪਹੁੰਚ ਜਾਣਗੇ ਉਦੋਂ ਬਾਅਦ ਉਹਦਾ ਸਪਸ਼ਟੀਕਰਨ ਆ ਜਾਊਗਾ। ਠੀਕ ਹੈ ਜੀ। ਤੇ ਅਸੀਂ ਜਾ ਕੇ ਫਿਰ ਅਗਲੀ ਰਣਨੀਤੀ ਕੱਲ ਦੋਵੇਂ ਫੋਰਨ ਮੀਟਿੰਗ ਕਰਨਗੇ। ਮੀਟਿੰਗ ਕਰਕੇ ਦੋ ਪ੍ਰੋਗਰਾਮ ਐਲਾਨੇ ਹੋਏ ਆ, ਉਹ ਅਟੱਲ ਆ, ਅਮਰ ਅਨਸ਼ਨ ਮਰਨ ਵਰਤ ਵੀ ਜਾਰੀ ਰਹੂਗਾ, ਛੇ ਦਾ ਦਿੱਲੀ ਕੂਚ ਵੀ ਹੈ। ਅਗਲੇ ਵਿੱਚ ਕੀ ਪ੍ਰੋਗਰਾਮ ਕਰਨੇ ਹੈਗੇ ਆ, ਇਹਦੇ ਬਾਰੇ ਮੀਟਿੰਗ ਕਰਕੇ ਅਗਲਾ ਐਲਾਨ ਆ।
ਪੰਧੇਰ ਸਾਹਿਬ, ਬਾਕੀ ਜਥੇਬੰਦੀਆਂ ਦੀ ਕਿਸ ਤਰ੍ਹਾਂ?
ਪੰਧੇਰ ਸਾਹਿਬ, ਪੰਧੇਰ ਸਾਹਿਬ, ਇੱਕ ਇੱਕ ਗੱਲ ਕੀਤੀ ਜਾ ਰਹੀ ਸੀ, ਇਹਨਾਂ ਨੂੰ ਜਿਹੜਾ ਹੁਣ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ, ਡਿਸਚਾਰਜ ਕੀਤਾ ਗਿਆ ਹੈਗਾ ਤੇ ਨਜ਼ਰਬੰਦ ਸੀ, ਹਿਰਾਸਤ ਵਿੱਚ ਸੀ, ਕਿਹੜਾ ਸ਼ਬਦ ਵਰਤੀ ਇਹਦੇ ਵਿੱਚ ਤੁਸੀਂ ਕਹਿਣਾ?
ਦੇਖੋ, ਡਿਸਚਾਰਜ ਤੇ ਉਹਨਾਂ ਦੀ ਸਿਆਸੀ ਜਿਹੜੀ ਮੌਤ ਆ ਘਟਦੀ ਆ ਤਾਂ ਵਰਤ ਰਹੇ ਆ। ਤੁਹਾਨੂੰ ਡੱਲੇਵਾਲ ਸਾਹਿਬ ਨੇ ਆਹ ਦੱਸਤਾ ਹੀ ਚੁੱਪ ਰਹੇ ਨਾ ਵੀ ਤੁਹਾਨੂੰ ਮੈਡੀਕਲ ਤਾਂ ਉਹਨਾਂ ਦੀ ਫਾਈਲ ਮੰਗੋ ਉਹਨਾਂ ਕੋਲ ਵੀ ਫਾਈਲ ਕਿੱਥੇ?
ਨਹੀਂ, ਉਹ ਕਹਿੰਦੇ ਤੁਹਾਡੇ ਕੋਲ ਡਾਕਟਰ ਆਏ ਸੀ ਡੱਲੇਵਾਲ ਸਾਹਿਬ ਉੱਥੇ?
ਨਾ ਜੀ, ਕੋਈ ਨਹੀਂ ਆਇਆ ਜੀ।
ਮੈਂ ਜੀ
ਤੇ ਇੱਕ ਵੱਡੇ ਡਾਕਟਰ ਇੱਕ ਵੱਡੇ ਡਾਕਟਰ ਇੰਟਰਵਿਊ ਦੇ ਰਹੇ ਨੇ ਵੀ ਇਹ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਆ, ਮੈਡੀਕਲ ਬੁਲੇਟਿਨ ਜਾਰੀ ਹੋ ਰਿਹਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ
ਜੇ ਬੰਦਾ ਦਾਖਲ ਹੋਇਆ ਡਿਸਚਾਰਜ।
ਚਲੋ ਮੈਂ ਪੁੱਛਣਾ ਚਾਹੁੰਦਾ, ਵੱਡੇ ਡਾਕਟਰ ਨੂੰ ਕੀ ਪਤਾ ਮੇਰਾ ਚੈੱਕਅਪ ਕੀਤੇ ਤੋਂ ਬਿਨਾਂ ਵੀ ਮੇਰੀ ਸਿਹਤ ਫਿੱਟ ਸਿਹਤ ਫਿੱਟ ਫਾਰ ਹੈ।
ਪ੍ਰਧਾਨ ਜੀ ਚੱਲੀਏ।
ਇੱਕ ਮਿੰਟ
ਪੰਧੇਰ ਸਾਹਿਬ, ਬਾਕੀ ਜਥੇਬੰਦੀਆਂ ਹੁਣ ਕਿਹੜੇ?
ਤੋਂ ਮੇਰਾ ਮੇਰਾ ਮਤਲਬ ਆ ਵੀ ਕੋਈ ਕਿਸੇ ਕਿਸਮ ਦਾ ਡਾਕਟਰ ਤਾਂ ਉੱਥੇ ਤੁਰੇ ਫਿਰਦੇ ਸੀ, ਡਾਕਟਰਾਂ ਦੀ ਕੋਈ ਕਮੀ ਨਹੀਂ ਸੀ ਉੱਥੇ, ਸਵੇਰ ਸ਼ਾਮ ਡਾਕਟਰ ਤੁਰੇ ਫਿਰਦੇ ਸੀਗੇ।
ਹਾਂ, ਤੁਸੀਂ ਕਰ ਲਓ।
ਔਰ ਇਹ ਕੋਸ਼ਿਸ਼ ਹੁੰਦੀ ਸੀ ਪ੍ਰਧਾਨ ਜੀ ਅਨਸ਼ਨ ਛੱਡ ਦਿਓ, ਕੁਛ ਲੈ ਲਓ, ਠੀਕ ਹੈ। ਤਾਂ ਸਾਡਾ ਇਹ ਸੀਗਾ ਕਿ ਨਾ ਅਸੀਂ ਕੁਛ ਲੈਣਾ, ਨਾ ਅਸੀਂ ਟ੍ਰੀਟਮੈਂਟ ਲੈਣੀ।
ਬਾਕੀ ਜਥੇਬੰਦੀਆਂ ਆਈਆਂ ਜੀ ਗੱਲਬਾਤ ਤੇ ਕੁਛ
ਸਾਰੀ?
ਦੇਖੋ ਜੀ,
ਨਾਲ?
ਸਾਰਿਆਂ ਨੂੰ ਸਾਡੀ ਅਪੀਲ ਅੱਜ ਤੋਂ ਨਹੀਂ, ਪਹਿਲੇ ਦਿਨ ਤੋਂ ਰਹੀ ਆ। ਠੀਕ ਹੈ ਜੀ। ਕਿਸਾਨ ਦੀ ਲੜਾਈ ਹੈ, ਦੇਸ਼ ਦੇ ਕਿਸਾਨ ਮਜ਼ਦੂਰ ਦੀ ਲੜਾਈ, ਕਿਸੇ ਜਥੇਬੰਦੀ ਦੀ ਮੇਰੀ ਨਿੱਜੀ ਲੜਾਈ ਨਹੀਂ ਹੈ, ਪੰਜਾਬ ਤੇ ਦੇਸ਼ ਦੀ ਗੱਲ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜੇ ਅਸੀਂ ਪੰਜਾਬ ਲਈ, ਦੇਸ਼ ਦੇ ਕਿਸਾਨ ਮਜ਼ਦੂਰ ਲਈ ਸੰਘਰਸ਼ ਕਰਾਂਗੇ ਤੇ ਮੰਗਾਂ ਦੀ ਪ੍ਰਾਪਤੀ ਹੋ ਜੂਗੀ।
ਪੰਧੇਰ ਸਾਹਿਬ, ਇੱਕ ਲਾਸਟ ਸਵਾਲ ਹੈ ਜੀ।
ਤੇ ਹੁਣ ਸਹਿਮਤੀ ਕਿਸੇ ਹੋਰ ਮੁੱਦੇ ਤੇ ਹੀ ਬਣੀ ਹੈ ਜਿਹੜੀ ਮੀਟਿੰਗ ਹੋਈ ਆ, ਜੇ ਤਾਂ ਹੋ ਗਏ ਜਿਹੜਾ ਗੱਲ ਕੋਈ ਇਹ ਤੋਂ ਬਿਨਾਂ?
ਦੇਖੋ, ਪੰਜਾਬ ਸਰਕਾਰ ਨਾਲ ਤਾਂ ਸਾਡਾ ਰੌਲਾ ਹੀ ਨਹੀਂ ਸੀ।
ਲੜ ਅਸੀਂ ਕੇਂਦਰ ਨਾਲ ਰਹੇ, ਬਾਰਾਂ ਮੰਗਾਂ। ਇਹ ਤਾਂ ਭਾਈ ਸਾਹਿਬ ਵੈਸੇ ਟੰਗ ਅੜਾ ਕੇ ਆ ਕੇ ਸਾਡੇ ਨਾਲ ਅੱਜ ਰਿਹਾਈ ਹੋ ਗਈ, ਪਹੁੰਚ ਜਾਣਗੇ, ਇਹਨਾਂ ਨਾਲ ਕੰਮ ਨਿਬੜ ਗਿਆ ਸਾਡਾ।
ਪੰਧੇਰ ਸਾਹਿਬ, ਇਹਦੇ ਚ ਸਿਆਸਤ
ਜੇ
ਇਹਨਾਂ ਨਾਲ ਖਤਮ।
ਬੜੀ,
ਕੋਈ ਇਹ ਬਾਅਦ ਚ ਕੁਝ ਕਰਨਗੇ ਫਿਰ ਇਹਨਾਂ ਖਿਲਾਫ ਵੀ ਲੜਾਂਗੇ।
ਹਾਂ,
ਹੁਣ ਤਾਂ ਸਾਡੀ ਕੇਂਦਰ ਨਾਲ ਲੜਾਈ ਹੈ ਨਾ ਬਾਰਾਂ ਮੰਗਾਂ ਤੇ।
ਪੰਧੇਰ ਸਾਹਿਬ
ਉਹ ਉਹ ਲੜਾਈ ਜਾਰੀ ਰਹੂਗੀ।
ਬਿਲਕੁਲ ਜੀ, ਉੱਥੇ ਤਾਂ ਕੋਈ ਰੌਲਾ ਨਹੀਂ।
ਪੰਧੇਰ ਸਾਹਿਬ ਡੱਲੇਵਾਲ ਚੱਕਣ ਤੋਂ ਬਾਅਦ ਸਿਆਸਤ ਬੜੀ ਗਰਮਾਈ। ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਦਾ ਇਹਦੇ ਚ ਕੋਈ ਰੋਲ ਨਹੀਂ, ਪੰਜਾਬ ਸਰਕਾਰ ਨੇ ਚੱਕਿਆ ਜੀ। ਉਹ ਸਿਆਸਤ ਬੜੀ ਹੋਈ ਇਸ ਤੋਂ ਬਾਅਦ।
ਨਹੀਂ ਠੀਕ ਆ, ਦੋ ਦੂਜੀ ਗੱਲ ਚੇਤੇ ਗਏ। ਦੇਖੋ, ਦੁੱਖ ਵਾਲੀ ਗੱਲ ਆ, ਅੱਜ ਵੇਖੋ ਵੀ ਕਾਂਗਰਸੀ ਕੁਝ ਸੁਣਿਆ ਮੈਂ ਮੀਡੀਆ ਰਾਹੀਂ, ਉੱਥੇ ਪਾਰਲੀਮੈਂਟ ਦੇ ਬਾਹਰ ਉਹ ਤਖਤੀਆਂ ਵਿਖਾਉਣ ਡੇ ਸੀ, ਤੇ ਜਦੋਂ ਜੇਪੀ ਨੱਡਾ ਜੀ ਆ ਗਏ ਫਿਰ ਤਖਤੀਆਂ ਪਿੱਛੇ ਲਗਾ ਲੀਆਂ।
ਹਾਂ,
ਉਹ ਭਾਈ ਕਾਂਗਰਸ ਵਾਲੇ ਐਮਪੀ, ਉਹ ਭਰਾਓ ਜੇ ਡਰਾਮਾ ਕਰਨਾ ਨਾ ਕਰੋ, ਤੁਹਾਨੂੰ ਅਸੀਂ ਕਿਹਾ ਤਖਤੀਆਂ ਵਿਖਾ ਲਓ। ਜੇ ਤਖਤੀਆਂ ਤੁਸੀਂ ਲੈ ਹੀ ਗਏ ਕਿਸਾਨਾਂ ਮਜ਼ਦੂਰਾਂ ਦੀਆਂ, ਤਾਂ ਰਾਹੁਲ ਗਾਂਧੀ ਤਾਂ ਮੇਚ ਠੋਕ ਕੇ ਕਹਿੰਦਾ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਊਗਾ। ਤੁਸੀਂ ਜੇਪੀ ਨੱਡਾ ਨੂੰ ਵੇਖ ਕੇ ਘਬਰਾ ਹੀ ਗਏ। ਉਹ ਜੋ ਖਬਰਾਂ ਮਿਲੀਆਂ ਮੈਨੂੰ ਕਿ ਪੱਤਰਕਾਰ ਨੇ ਪੁੱਛਿਆ, ਮੈਂ ਕਹਿੰਦਾ ਮਾੜੀ ਗੱਲ ਆ, ਇਹਨਾਂ ਨੂੰ ਕੋਈ ਅਸੀਂ ਬੰਨ ਕੇ ਖਿਲਾ ਰਹੇ ਪਾਰਲੀਮੈਂਟ ਦੇ ਗੜੀ। ਜੇ ਤੁਸੀਂ ਤਖਤੀਆਂ ਫੜੀਆਂ ਤੇ ਜੇਪੀ ਨੱਡਾ ਨੂੰ ਦਿਖਾ ਲਓ ਵੀ ਤੁਸੀਂ ਕਿਸਾਨਾਂ ਨਾਲ ਗੱਲ ਕਰੋ। ਤਾਂ ਇਹ ਦੋਗਲੇ ਚਿਹਰੇ ਸਿਆਸਤਦਾਨਾਂ ਦੇ ਸਾਫ਼ ਨਜ਼ਰ ਆ ਰਹੇ ਨੇ।
ਪੰਧੇਰ ਸਾਹਿਬ, ਜਿਹੜੇ ਦੂਜੇ ਜਥੇਬੰਦੀਆਂ ਨੇ ਉਹਨਾਂ ਨੇ ਕੋਈ ਸਮਰਥਨ ਦਾ ਆਇਆ ਫੋਨ ਵੀ ਡੱਲੇਵਾਲ ਸਾਹਿਬ ਨੂੰ ਹਿਰਾਸਤ ਲਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚਲੋ ਇੱਕ ਮਿੰਟ, ਮੈਂ ਤੁਹਾਨੂੰ ਥੋੜੀ ਜਿਹੀ ਗੱਲ ਹੋਰ ਕਰਨੀ ਚਾਹੁੰਦਾ ਇਹਦੇ ਨਾਲੋਂ, ਬੜਾ ਧਿਆਨ ਨਾਲ ਸਮਝਣ ਵਾਲੀ ਗੱਲ ਹੈ ਇਹ। ਅਸੀਂ ਸਾਡੇ ਨਾਲ ਭਾਰਤ ਦੇ ਲੋਕਤੰਤਰ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਨੇ ਔਰ ਸੋਲਾਂ ਐਮਪੀਆਂ ਨੇ ਬਹਿ ਕੇ ਕਿਹਾ ਹੈ ਕਿ ਅਸੀਂ ਪ੍ਰਾਈਵੇਟ ਮੈਂਬਰ ਬਿੱਲ ਐਮਐਸਪੀ ਤੇ ਲੈ ਕੇ ਆਵਾਂਗੇ ਆਉਣ ਵਾਲੇ ਸੈਸ਼ਨ 'ਚ। ਅੱਜ ਅਸੀਂ ਇਸ ਪੀਸੀ 'ਚੋਂ ਇਹ ਕਹਿੰਦੇ ਆ ਕਿ ਉਹ ਉਹ ਸਿੱਧੇ ਹੋ ਕੇ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ, ਨਹੀਂ ਤਾਂ ਜੋ ਕੁਝ ਲੋਕਾਂ ਦੇ ਅੰਦਰ, ਜਿਵੇਂ ਪੰਧੇਰ ਸਾਹਿਬ ਨੇ ਕਿਹਾ ਕਿ ਡਰਾਮੇਬਾਜ਼ੀ ਕਰਨੀ ਬੰਦ ਕਰਨ, ਤਾਂ ਫਿਰ ਜੋ ਲੋਕਾਂ ਦੇ ਅੰਦਰ ਦੂਜਿਆਂ ਪ੍ਰਤੀ ਰੋਸ ਹੈ ਉਹ ਰੋਸ ਇਹਨਾਂ ਪ੍ਰਤੀ ਵੀ ਆਏਗਾ।
ਆ ਕਿਸਾਨਾਂ ਮਜ਼ਦੂਰਾਂ ਵਾਲੇ ਮੁੱਦੇ ਤੇ ਵੀ ਪਾਰਲੀਮੈਂਟ ਜਰਕ ਕਰਨੀ ਚਾਹੀਦੀ ਆ।
ਉਹ ਉਹ ਪ੍ਰਾਈ ਹਾਂ
ਅਸੀਂ ਨਹੀਂ ਕਹਿੰਦੇ ਅਡਾਨੀ ਵਾਲੇ ਮੁੱਦੇ ਤੇ ਕਰ ਰਹੇ, ਠੀਕ ਆ, ਉਹਨਾਂ ਦਾ ਹੱਕ ਹੈਗਾ। ਜੇ ਉਹ ਦੂਸਰੇ ਯੂਪੀ ਵਾਲੇ ਮੁੱਦੇ ਤੇ ਕਰ ਰਹੇ, ਉਹ ਵੀ ਹੱਕ ਆ, ਪਰ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਵੀ ਬਹੁਤ ਮਹੱਤਵਪੂਰਨ ਨੇ। ਇਹ ਸਿਆਸਤ ਨਹੀਂ ਹੈਗੀ, ਇਹ ਇਹ ਸਾਡੀ ਆਰਥਿਕਤਾ ਨਾਲ ਜੁੜੇ ਹੋਏ ਆ। ਤਾਂ ਅਸੀਂ ਦੇਖਾਂਗੇ ਦੇਸ਼ ਦਾ ਕਿਹੜਾ ਐਮਪੀ ਸਾਡੀ ਗੱਲ ਕਰਦਾ।
ਵੱਖ-ਵੱਖ ਵੱਖ-ਵੱਖ ਰਾਜਨੀਤਿਕ ਵੀ ਕਹਿ ਰਹੇ ਕਿ ਦਿੱਲੀ ਆਣਾ ਆਓ, ਪਰ ਟਰੈਕਟਰ ਲੈ ਕੇ ਨਾ ਆਓ, ਤੁਸੀਂ ਜੇ ਆਣਾ ਸਿੱਧੇ ਤੌਰ ਤੇ ਆਣਾ।
ਦੇਖੋ, ਝੂਠ ਬੋਲਦੇ ਆ, ਛੇ ਤਰੀਕ ਨੂੰ ਤੁਹਾਡੇ ਸਾਹਮਣੇ ਸੱਚ ਆ ਜਾਊਗਾ। ਅਸੀਂ ਜਥਿਆਂ ਨੂੰ ਜਾਣਾ, ਸਭ ਪਤਾ ਲੱਗ ਜੂ ਵੀ ਇਹਨਾਂ ਜਾਣ ਦੇਣਾ ਕਿ ਨਹੀਂ ਜਾਣ ਦੇਣਾ।
ਆਜੂ ਕੋਈ ਸਾਰਿਆਂ ਦੇ ਸਾਹਮਣੇ ਆਜੂ ਗੱਲ।
ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ।